ਮੇਰੀ ਅੱਜ ਦੀ ਇਹ ਵੀਡੀਓ ਪੂਰੀ ਦੀ ਪੂਰੀ ਜਵਾਨੀ ਨੂੰ ਆ, ਪੰਜਾਬ ਦੀ ਜਵਾਨੀ ਨੂੰ ਇਹ ਵੀਡੀਓ ਡੈਡੀਕੇਟਡ। ਪਹਿਲੀ ਤਾਂ ਮੇਰੀ ਰਿਕੁਐਸਟ ਇਹ ਹੈ ਪੰਜਾਬ ਦੇ ਮੁੰਡਿਆਂ ਤੇ ਕੁੜੀਆਂ ਨੂੰ, ਬਾਈ ਨਸ਼ਿਆਂ ਤੋਂ ਦੂਰ ਰਹੋ, ਮਾੜੇ ਕੰਮਾਂ ਤੋਂ ਦੂਰ ਰਹੋ। ਦੂਜਾ, ਆਪਣੇ ਮਾਂ ਪਿਓ ਦਾ ਸਤਿਕਾਰ ਕਰੋ, ਕਿਉਂਕਿ ਮਾਂ ਪਿਓ ਨੇ ਤੁਹਾਨੂੰ ਪਤਾ ਹੀ ਨਹੀਂ ਕਿਵੇਂ ਪਾਲਿਆ ਵਾ। ਬਹੁਤ ਸਾਰੇ ਮੁੰਡੇ ਕੁੜੀਆਂ ਇਹੋ ਜਿਹੇ ਨੇ ਜਿਹੜੇ ਬਹੁਤ ਤਗੜੇ ਤਗੜੇ ਸਕੂਲਾਂ ਦੇ ਵਿੱਚ ਪੜ੍ਹੇ ਹੋਏ ਆ, ਕਨਵੈਂਟ ਸਕੂਲਾਂ ਦੇ ਵਿੱਚ ਪੜ੍ਹੇ ਹੋਏ ਆ, ਜਿਨ੍ਹਾਂ ਦੇ ਮਾਂ ਪਿਓ ਖੁਦ ਅਨਪੜ੍ਹ ਹੁੰਦੇ ਨੇ, 7ਵੀਂ, 8ਵੀਂ ਜਾਂ 9ਵੀਂ ਕਲਾਸ ਕੀਤੀ ਹੁੰਦੀ ਆ, ਪਰ ਉਹ ਆਪਦੇ ਜਵਾਕ ਨੂੰ ਇੱਕ ਵਧੀਆ ਐਜੂਕੇਸ਼ਨ ਦੇਣ ਦੇ ਮਾਰੇ ਉਹਨਾਂ ਨੂੰ ਕਨਵੈਂਟ ਸਕੂਲਾਂ 'ਚ ਲਾਉਂਦੇ ਨੇ। ਤੇ ਸਾਡੇ ਮੁੰਡੇ ਕੁੜੀਆਂ ਕਨਵੈਂਟ ਸਕੂਲਾਂ 'ਚ ਜਾ ਕੇ ਵੀ ਆਸ਼ਕੀ ਕਰਨੋਂ ਨਹੀਂ ਹਟਦੇ। ਸੋ ਮੁੰਡਿਓ ਕੁੜੀਓ, ਜਾਂ ਤਾਂ ਪੜ੍ਹ ਲਓ, ਜੇ ਤੁਹਾਡਾ ਪੜ੍ਹਨ ਦਾ ਵਾਕਈ ਮਨ ਨਹੀਂ ਹੈਗਾ, ਆਪਦੇ ਮਾਂ ਪਿਓ ਨੂੰ ਬਸ ਇੰਨਾ ਕਹਿ ਦਿਓ ਵੀ ਭਾਈ ਅਸੀਂ ਇਸ ਕਾਬਲ ਹੈ ਨਹੀਂ ਗੇ, ਸਾਨੂੰ ਹਟਾ ਕੇ ਸਰਕਾਰੀ ਸਕੂਲ 'ਚ ਲਾ ਦਿਓ, ਕਿਉਂਕਿ ਤੁਸੀਂ ਇਸੇ ਕਾਬਲ ਹੋ। ਜੇ ਵਾਕਈ ਤੁਹਾਡੇ ਮਾਂ ਪਿਓ ਨੇ ਤੁਹਾਨੂੰ ਪੜ੍ਹਾਇਆ ਲਿਖਾਇਆ ਵਾ, ਇੱਕ ਚੰਗੇ ਸਕੂਲ ਦੇ ਵਿੱਚ ਪਾਇਆ, ਤਾਂ ਘੱਟੋ ਘੱਟ ਉਹਨਾਂ ਦੀ ਕਦਰ ਕੀਮਤ ਨੂੰ ਜਾਣੋ ਕਿ ਤੁਹਾਡੇ ਮਾਂ ਪਿਓ ਕਿਵੇਂ ਫੀਸ ਇਕੱਠੀ ਕਰਕੇ ਤੁਹਾਡੀ ਫੀਸ ਭਰਦੇ ਨੇ ਤੁਹਾਡੀ ਪੜ੍ਹਾਈ ਦੀ ਖਾਤਰ। ਸੋ ਜੋ ਵੀ ਤੁਹਾਨੂੰ ਮਿਲਿਆ ਵਾ, ਉਹਦੀ ਕਦਰ ਕਰੋ, ਧੰਨਵਾਦ ਕਰੋ, ਸ਼ੁਕਰਾਨਾ ਕਰੋ ਤੁਹਾਡੇ ਮਾਂ ਪਿਓ ਦਾ। ਤੁਹਾਡੇ ਮਾਂ ਪਿਓ ਤੋਂ ਵੱਡੀ ਕੋਈ ਚੀਜ਼ ਨਹੀਂ। ਬਹੁਤ ਸਾਰੇ ਇਹੋ ਜਿਹੇ ਮੁੰਡੇ ਕੁੜੀਆਂ ਨੇ ਜਿਹੜੇ ਮਾਂ ਪਿਓ ਨੂੰ ਬਹੁਤ ਚੀਜ਼ਾਂ ਦੇ ਪਿੱਛੇ ਦੋਸ਼ ਦਿੰਦੇ ਨੇ। ਹਾਂ, ਮੈਂ ਮੰਨਦਾ ਕੁਝ 10% ਮਾਂ ਪਿਓ ਇਦਾਂ ਦੇ ਹੁੰਦੇ ਨੇ ਜਿਹੜੇ ਬੱਚਿਆਂ ਨੂੰ ਆਪਣਿਆਂ ਨੂੰ ਬਹੁਤ ਤੰਗ ਕਰਦੇ ਨੇ। ਕੋਈ ਸਾਈਕੋ ਟਾਈਪ ਦੇ ਬਹੁਤ ਸਾਰੇ ਲੋਕ ਹੈਗੇ ਨੇ ਦੁਨੀਆ ਦੇ ਉੱਤੇ ਜਿਨ੍ਹਾਂ ਨੂੰ ਮੰਨ ਸਕਦੇ ਹਾਂ ਆਪਾਂ, ਬਟ ਉਹ ਬਹੁਤ ਰੇਅਰ ਕੇਸ ਹੁੰਦੇ ਨੇ। ਬਟ ਹਰ ਇੱਕ ਮਾਂ ਪਿਓ ਆਪਣੇ ਬੱਚਿਆਂ ਦਾ ਭਲਾ ਹੀ ਸੋਚਦਾ। ਧੰਨਵਾਦ।